ਰਾਮਪੁਰਾ ਮੰਡੀ ਤੇ ਨਾ ਤੁਹਾਨੂੰ ਆਪਾਂ ਆ ਜਿਹੜੀਆਂ ਸਾਹਮਣੇ ਸਕਰੀਨ ਦੇ ਉੱਤੇ ਟੌਪ ਦੀਆਂ ਝੋਟੀਆਂ ਖੜੀਆਂ ਹਨਾ, ਇਹ ਦਿਖਾਉਣੇ ਆਗੇ। ਤਿੰਨ ਤਾਂ ਯਾਨੀ ਕਿ ਪੂਰੀਆਂ ਟੌਪ ਦੀਆਂ ਸ਼ੌਕੀਨ ਆ, ਚਾਰ, ਇੱਕ ਇੱਧਰ ਆ ਤੇ ਦੋ ਉਧਰ ਪਰਾਂ ਖੜੀਆਂ ਗੀਆਂ, ਇੱਕ ਮੀਣੀ ਆਗੀ। ਛੇਆਂ ਦੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ ਤੇ ਆਪਦੀ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋਗੇ। ਫਿਰ ਆਪਾਂ ਨਿਗਾਹ ਮਰਾ ਦਿੰਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਮੇਰਾ ਨਾਮ ਹਰਜੀਤ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ, ਤੇ ਬਾਈ ਆਪਣਾ ਵਪਾਰ ਦਾ ਕੰਮ ਹੀ ਆ?
ਹਾਂ, ਵਪਾਰ ਦਾ ਵੀਰੇ।
ਠੀਕ ਹੈ, ਤੇ ਪਸ਼ੂ ਬਾਈ ਆਪਣੇ ਕੋਲੇ ਮੱਝਾਂ ਦਾ ਵਪਾਰ ਹੀ ਆ ਕਿ ਗਾਈਆਂ ਦਾ ਵੀ ਹੈਗਾ?
ਮੱਝਾਂ ਦਾ ਵੀ ਹੈ, ਗਾਵਾਂ ਦਾ ਵੀ ਹੈ।
ਮਿਕਸ ਹੀ ਆ ਯਾਨੀ ਕਿ।
ਹੁਣ ਗਰਮੀ ਦੇ ਵਿੱਚ ਜ਼ਿਆਦਾ ਥੋੜ੍ਹੀਆਂ ਮੱਝਾਂ ਲੈਂਦੇ ਹਾਂ।
ਠੀਕ ਆ, ਗਾਈਆਂ ਥੋੜਾ ਜਿਹਾ ਡਾਊਨ ਹੋ ਜਾਂਦਾ ਹਨਾ?
ਥੋੜਾ ਡਾਊਨ ਰੇਟ ਹੈਗਾ, ਗਰਮੀ ਹੈ, ਗਰਮੀ ਦੇ ਕਾਰਨ ਥੋੜੀ ਜਿਹੀ ਗਾਂ ਨਾ ਵੱਧ ਸਹਾਇਤਾ ਭਾਲਦੇ, ਸੰਭਾਲ ਭਾਲਦੇ, ਇਸ ਕਰਕੇ ਅਸੀਂ ਗਾਂ ਘੱਟ ਲੈਂਦੇ ਹਾਂ।
ਮੱਝਾਂ ਦੀ ਡਿਮਾਂਡ ਜ਼ਿਆਦਾ ਹੁੰਦੀ ਹੈ ਨਾ?
ਮੱਝਾਂ ਜ਼ਿਆਦਾ, 20 ਤੋਂ 25 ਮੱਝਾਂ ਘਰੇ ਹੁੰਦੀਆਂ ਨੇ ਆਪਣੇ ਕੋਲ।
ਮਤਲਬ ਇੰਨੀਆਂ ਮੱਝਾਂ ਹੁੰਦੀਆਂ?
ਹਾਂ, 24 ਘੰਟੇ ਖੜੀਆਂ ਨੇ, 20 ਤੋਂ 25 ਤੱਕ।
ਠੀਕ ਹੈ, ਵੀ ਕਿਸੇ ਵਕਤ।
ਅੱਜ ਵੀ 13 ਮੱਝਾਂ ਆਉਣਗੀਆਂ, ਛੇ ਆ ਗਈਆਂ, ਸੱਤ ਬਾਕੀ ਨੇ ਹਜੇ ਪਿੱਛੇ।
ਅੱਛਾ, ਛੇ ਇੱਥੇ ਆ ਗਈਆਂ ਜਾਣੀ।
ਹਾਂ, ਛੇ ਇੱਥੇ ਆ ਗਈਆਂ।
ਠੀਕ ਹੈ, ਤੇ ਘਰੋਂ ਬਾਈ ਜੇ ਕਿਸੇ ਨੇ ਮਤਲਬ ਲੈਣੀਆਂ ਹੋਣ ਆਪਦੇ ਘਰੇ ਕਿਸੇ ਵਕਤ ਮਰਜ਼ੀ ਆ ਸਕਦਾ?
ਦੋ ਟਾਈਮ, ਚਾਰ ਟਾਈਮ ਚੋ ਕੇ ਵੀ ਮੰਨ ਕੇ ਚੱਲ, ਚਾਹੇ ਦੋ ਟਾਈਮ ਚਲੋ, ਚਾਰ ਟਾਈਮ ਚਲੋ, ਫੇਰ ਲੈ ਜਾਵੇ ਤਸੱਲੀ
ਠੀਕ ਹੈ। ਵੀ ਘਰੋਂ ਆਪਦੀ ਤਸੱਲੀ ਕਰਕੇ ਲਿਜਾ ਸਕਦਾ ਹਨਾ?
ਹਾਂ ਜੀ, 14-15 ਕਿਲੋ ਤੋਂ ਕੋਈ ਘੱਟ ਮੈਂ ਹੁੰਦੀ ਨਹੀਂ ਆਪਣੇ ਕੋਲ ਯਾਰ।
ਠੀਕ ਹੈ।
ਤੋਂ ਉੱਪਰ ਵਾਲਾ ਕੰਮ।
ਵੀ ਆਪਸ਼ਨ ਬਹੁਤ ਹੁੰਦੇ, ਕੋਈ ਖਾਲੀ ਨਹੀਂ ਮੁੜੂ ਹਨਾ?
ਨਾ ਨਾ, ਕੋਈ ਖਾਲੀ ਨਹੀਂ ਮੁੜੂਗਾ। ਚੰਗੀਆਂ ਮਹੀਆਂ ਹੁੰਦੀਆਂ ਨੇ ਆਪਣੇ, ਦਿਖਾ ਦਿਓ ਇੱਧਰ।
ਠੀਕ ਹੈ, ਤੇ ਇਧਰੋਂ ਬਾਈ ਆਪਾਂ ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ। ਇਹ ਜਿਹੜੀ ਪਹਿਲੇ ਨੰਬਰ ਦੇ ਉੱਤੇ ਇਹ ਝੋਟੀ ਖੜੀ ਵੀ ਆ, ਇਹ ਤਾਜੀ ਸੂਈ ਵੀ ਆ?
ਇਹ ਤਾਜੀ ਸੂਈ ਹੈ, ਇਹਨੂੰ ਹਫ਼ਤਾ ਸੂਈ ਨੂੰ ਹੋਇਆ।
ਹਫਤਾ ਹੋ ਗਿਆ?
ਹਾਂ।
ਤੇ ਬੱਚਾ ਕੀ ਆ?
ਬੱਚਾ ਇਹਦੇ ਮਗਰ ਕੱਟੀ ਹੈ ਵੀਰੇ।
ਇਧਰ ਮੂਹਰੇ ਖੜੀ ਆ ਹਨਾ?
ਹਾਂ।
ਤੇ ਸੂਆ ਕਿਹੜਾ ਬਾਈ ਇਹਦਾ?
ਸੂਆ ਇਹਦਾ ਤੀਜਾ ਜੀ।
ਸੂਆ ਤੀਜਾ ਵਾ। ਤੇ ਹੁਣ ਬਾਈ
ਦੁੱਧ ਇਸ ਟਾਈਮ 17 ਕਿਲੋ ਆ ਤਿਆਰ।
17 ਕਿਲੋ ਤਿਆਰ ਹੈਗਾ?
ਚਾਰ ਕੰਡੇ ਵਾਲਾ ਵੀਰੇ।
ਠੀਕ ਆ, ਕੋਈ ਤਸੱਲੀ ਕਰਕੇ ਲਿਜਾ ਸਕਦਾ।
ਤਸੱਲੀ ਕਰਕੇ ਚਾਹੇ ਦੋ ਟਾਈਮ ਚੋ ਲਓ।
ਠੀਕ ਆ, ਤੇ ਕਿਵੇਂ ਆ ਚੋਣ ਚਾਰਜ ਬਾਈ?
ਬਾਹਲੀ ਚੰਗੀ ਆ ਵੀਰੇ, ਅੰਗੂਠੇ ਵਰਗੀ ਚਵਾਈ ਆ।
ਜਮਾ ਓਕੇ ਆ?
ਓਕੇ ਵੀਰੇ।
ਤੇ ਦੁੱਧ ਹੋਰ ਵੱਧ ਸਕਦੀ ਆ?
ਹਾਂ ਵੀਰੇ, ਸੇਵਾ ਨਾਲ ਦੁੱਧ ਪਾਸੇ 20 ਕਿਲੋ ਦੁੱਧ ਪਾਊਗੀ ਜੇ ਚੰਗੇ ਦਾਣਾ ਵੰਡ ਪਏ ਆ।
ਸੇਵਾ ਹੋ ਗਈ, ਮਤਲਬ ਚੰਗਾ ਦੁੱਧ ਪਾ ਦੂਗਾ ਨਾ।
ਦੁੱਧ ਪਾਉਣਾ ਵੀਰੇ ਚਲੋ।
ਠੀਕ ਆ, ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਦੇ ਬਾਈ?
ਮੁੱਲ ਇਹਦਾ 3.25 ਆ ਵੀਰੇ।
3.25, ਤੇ ਦੇਣੀ ਕਿੰਨੇ ਦੀ ਆ?
ਦੇਣੀ ਵੀਰੇ 2.5 ਦੀ ਦੇਵਾਂਗੇ।
2.5 ਦੀ ਦੇਣੀ ਆ। ਠੀਕ ਆ ਦੋਸਤੋ, ਕੱਦ ਕਾਠ ਦੇ ਵਿੱਚ ਚੰਗੀ ਆ, ਸਾਫ ਸੁਥਰੀ ਆ।
ਇਹਦਾ ਵੀ ਇੱਕੋ ਰੇਟ ਆ ਵੀਰੇ, ਇਹ ਵੀ 2.5 ਦੀ ਦੇਣੀ ਆ।
ਇਹ ਵੀ 2.5 ਦੀ ਦੇਣੀ ਆ। ਇਹਦਾ ਸੂਆ?
ਇਹਦੇ ਥੱਲੇ ਵੀ 16 ਕਿਲੋ ਦੁੱਧ ਆ, ਇਹਦਾ ਦੂਜਾ ਸੂਆ।
ਇਹਦਾ ਦੂਜਾ ਸੂਆ। ਤੇ ਬੱਚਾ ਇਹਦੇ ਮਗਰ ਵੀ ਕੱਟੀ ਲੱਗਦੀ ਆ ਨਾ?
ਬੱਚਾ ਇਹਦੇ ਮਗਰ ਹੀ ਕੱਟੀ ਆ ਵੀਰੇ।
ਇਹਦੇ ਮਗਰ ਵੀ ਕੱਟੀ ਆ। ਠੀਕ ਆ।
ਤੇ ਤੀਜੇ ਨੰਬਰ ਤੇ ਜਿਹੜੀ ਬਾਈ?
ਇਹ ਤੀਜੇ ਨੰਬਰ ਤੇ ਮਗਰ ਕੱਟਾ, ਸੂਆ ਇਹਦਾ ਤੀਜਾ।
ਹਾਂਜੀ।
ਤੇ ਦੁੱਧ ਦਾ ਇਸ ਟਾਈਮ 14 ਕਿਲੋ ਤਿਆਰ ਹੈ।
14 ਕਿਲੋ ਤਿਆਰ ਆ। ਇਹ ਕਿੰਨਾ ਦੇ ਸਕਦੀ ਹੈ?
ਇਹ ਦੇ ਦੂਗੀ 16 ਕਿਲੋ ਦੁੱਧ, 16 17 ਵੀ ਦੇ ਦੂ।
16 17 ਇਹ ਦੇ ਦੂਗੀ ਜਾਣੀ। ਤੇ ਇਹਦਾ ਮੁੱਲ ਬਾਈ?
ਇਹ ਵੀਰੇ 170 ਦੀ ਮੱਝ ਦੇਣੀ ਆ। ਹਾਂ।
ਇਹ 170 ਦੀ ਹਾਂ ਨਾ ਗਈ। ਠੀਕ ਆ। ਤੇ ਉਹ ਕਿੰਨਾ ਦੁੱਧ ਪਾ ਸਕਦੀ ਜਿਹੜੀ ਦੂਜੇ ਨੰਬਰ ਤੇ ਆ?
ਦੂਜੇ ਨੰਬਰ ਤੇ ਇਸ ਟਾਈਮ 16 ਕਿਲੋ ਇਸ ਲਈ।
16 ਕਿਲੋ ਤਿਆਰ ਆਗਾ। ਠੀਕ ਆ। ਤੇ ਵੱਧ ਸਕਦੀ ਉਹ ਵੀ?
20 ਕਿਲੋ ਦੁੱਧ ਦੇਣਗੀਆਂ, 20 20 ਦੇਣਗੀਆਂ।
ਦੋਵੇਂ 20 ਵਾਲੀਆਂ ਦੋਵੇਂ ਹਨਾ। ਠੀਕ ਆ। ਤੇ ਤੀਜੇ ਨੰਬਰ ਤੇ ਆਹ ਬਾਈ ਝੋਟੀ?
ਹਾਂ, ਇਹ ਚੌਥੇ ਨੰਬਰ ਤੇ ਪਹਿਲੀ।
ਚੌਥੇ ਨੰਬਰ ਤੇ ਆ ਨਾ। ਇਹਦਾ ਮੈਨੂੰ ਲੱਗਦਾ ਪਹਿਲਾ ਸੂਆ ਹੀ ਹੋਊ ਕਿ ਦੂਜਾ?
ਹਾਂ ਜੀ ਹਾਂ, ਪਹਿਲੇ ਨਹੀਂ ਹੈ, ਦੰਦਾਂ 'ਚ ਚੁੱਕੀ ਹੈ, ਦੋ ਦੰਦ ਦੀ ਹੈ।
ਦੋ ਦੰਦ ਹੀ ਆ ਹਜੇ, ਛੋਟੀ ਉਮਰ 'ਚ ਹੀ ਆ ਨਾ।
ਹਾਂ।
ਠੀਕ ਆ। ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਛੇਵਾਂ ਦਿਨ ਹੈ ਵੀਰੇ ਸੂਈ।
ਇਹਨੂੰ ਛੇਵਾਂ ਦਿਨ। ਇਹਦੇ ਮਗਰ ਬੱਚਾ?
ਬੱਚਾ ਕੱਟੀ ਹੈ ਵੀਰੇ ਇਹਦੇ।
ਬੱਚਾ ਕੱਟੀ ਆ। ਤੇ ਕਿੰਨਾ ਹੋਊਗਾ ਹੁਣ ਬਈ ਬੌਲਾ?
ਬੌਲਾ ਹੋਊਗਾ ਵੀਰੇ 12 ਕਿਲੋ।
12 ਕਿਲੋ। ਇਹ ਕਿੰਨਾ ਪਾ ਸਕਦੀ ਹੈ?
ਪਾ ਦੂ ਵੀਰੇ, ਪਹਿਲੇ ਸੂਏ 13 14 ਕਿਲੋ ਪਾ ਦੂ।
13 14 ਕਿਲੋ ਪਾ ਦੂਗੀ, ਚੰਗੀ ਆ ਨਾ।
ਹਾਂ, ਕੁਆਲਿਟੀ ਵਾਲੀ।
ਤੇ ਬਾਕੀ ਸਿੰਗ ਸੁੰਗ ਸੋਹਣੇ ਆ, ਬਾਡੀ ਬਾਂਦਰ ਚੰਗੀ ਆ, ਅਡਰ ਸੋਹਣਾ ਹੈਗਾ। ਤੇ ਇਸ ਤੋਂ ਬਾਅਦ ਬਾਈ ਆਹ?
ਹਾਂ ਮੱਝ।
ਇਹਦਾ ਸੂਆ ਕਿਹੜਾ?
ਇਹਦਾ ਚੌਥਾ ਸੂਆ ਵੀਰੇ।
ਇਹਦਾ ਚੌਥਾ ਸੂਆ। ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਿਆ ਹਫ਼ਤਾ।
ਇੱਕ ਹਫਤਾ ਇਹਨੂੰ ਹੋ ਗਿਆ। ਇਹਦੇ ਮਗਰ ਆਹ ਬੱਚਾ ਹੈਗਾ, ਆਹ ਬੱਚਾ ਹੈਗਾ।
ਇਹਦੇ ਥੱਲੇ ਵੀ 13 ਕਿਲੋ।
13 ਕਿਲੋ ਦੁੱਧ ਹੁਣ ਹਾਜ਼ਰ ਆ। ਠੀਕ ਹੈ। ਤੇ ਕਿੰਨਾ ਕੁ ਦੇ ਸਕਦੀ ਹੈ?
ਬਸ ਇਹਨੇ 13 ਕੱਢ ਦੇ, 14 ਕੱਢ ਦੇ ਵੈਸੇ ਹੋਰ।
ਬਸ ਕਿਲੋ ਕੁ ਵੱਧ ਸਕਦੀ ਹੈ ਨਾ। ਠੀਕ ਆ। ਤੇ ਇਸ ਤੋਂ ਬਾਅਦ ਆਹ ਮੀਣੀ ਵੀ ਆਪਣੀ ਹੈ। ਠੀਕ ਹੈ। ਤੇ ਇਹਦਾ ਸੂਆ ਕਿਹੜਾ ਹੋਊ ਬਾਈ?
ਇਹਦਾ ਤੀਜਾ ਸੂਆ।
ਇਹਦਾ ਤੀਜਾ। ਠੀਕ ਆ। ਤੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਮਹੀਨਾ ਹੋ ਗਿਆ।
ਇਹਨੂੰ ਇੱਕ ਮਹੀਨਾ ਹੋ ਗਿਆ। ਬੱਚੇ ਇਹਦਾ ਹੀ ਆ?
ਇਸੇ ਦੇ।
ਕੱਟਾ ਹੈ ਨਾ?
ਹਾਂ, ਕੱਟਾ।
ਤੇ ਕਿੰਨਾ ਦੁੱਧ ਤਿਆਰ ਹੋਊ ਬਾਈ?
ਦੁੱਧ 12 ਕਿਲੋ।
12 ਕਿਲੋ। ਬਾਈ ਇਹਦਾ ਫਿਰ ਪੀਕ ਹੀ ਹੋਊ ਇਹਦਾ ਹਨਾ?
ਬਸ ਇਹਦਾ ਇੱਥੇ ਹੀ ਕੱਢਣਾ ਜੀ।
ਠੀਕ ਆ। ਤੇ ਇਹਦਾ ਮੁੱਲ?
ਇਹਦਾ ਮੁੱਲ 1.25 ਦੇ ਮੁੱਲ।
1.25 ਦੇਣੀ ਹੈ?
ਹਾਂ ਜੀ।
ਠੀਕ ਆ। ਤੇ ਇਹ 6 ਮੱਝਾਂ ਆਪਾਂ ਲੈ ਕੇ ਆਏ ਸੀ ਨਾ ਬਾਈ?
ਛੇ ਲੈ ਕੇ ਆਏ ਨੇ, ਸੱਤ ਹਜੇ ਆਉਂਦੀਆਂ ਨੇ, 13 ਮੱਝਾਂ ਆਉਂਦੀਆਂ ਕੁੰਡੇ ਕਾਪੀ ਪਹਿਲਾਂ।
ਠੀਕ ਆ। ਇੱਥੇ ਜਾਣੀ ਕਿ ਇੱਥੇ ਬੰਨਣੀਆਂ ਉਹ?
ਆਪਾਂ ਇੱਥੇ ਬੰਨਾਂਗੇ।
ਠੀਕ ਆ। ਤੇ ਹਰ ਮੰਡੀ ਹੁੰਦੇ ਆ?
ਹਰ ਮੰਡੀ ਇੱਥੇ ਹੀ ਹੁੰਦੇ ਆ। ਹਰ ਮੰਡੀ ਜਗ੍ਹਾ ਪੱਕੀ ਹੈ।
ਇੱਥੇ ਹੀ। ਤੇ ਬਾਕੀ ਉਹ ਬਾਈ ਸਾਰੀਆਂ ਮੰਡੀਆਂ ਹੀ ਜਾਂਦੇ ਹੋ?
ਹਾਂ, ਇਹ ਤਿੰਨ ਮੰਡੀਆਂ ਲਾਉਣੇ ਆ, ਮੌੜ, ਰਾਮਪੁਰਾ ਤੇ ਧਨੌਲਾ।
ਠੀਕ ਆ, ਮਤਲਬ ਵੀ ਚੰਗੀਆਂ ਟੌਪ ਦੀਆਂ ਮੰਡੀਆਂ ਹੀ ਲਾਉਂਦੇ ਹੋ ਹਨਾ?
ਇੱਕ ਮੰਡੀ ਦੇ 16, 15, 16, 12, 13, ਮਤਲਬ ਐ ਮਈਆਂ ਹੁੰਦੀਆਂ।
ਐ ਮੱਝਾਂ ਹੁੰਦੀਆਂ ਹੀ ਆ। ਠੀਕ ਆ। ਤੇ
ਬਾਕੀ 20 ਤੋਂ 22 25 ਤੱਕ ਮਈਆਂ ਘਰੇ ਵੀ ਹੁੰਦੀਆਂ।
ਠੀਕ ਆ।
ਨਹੀਂ ਪਾਉਂਦੇ ਹੈਗੇ।
ਠੀਕ ਆ।
ਹੁੰਦੀਆਂ ਉਹ ਨਹੀਂ ਪਾਉਂਦੇ ਹੈਗੇ। ਸੂਈ ਸਵਾਈ ਮੈਂ ਪਾਉਂਦੇ।
ਠੀਕ ਆ, ਸੂਈ ਵੀ ਮਤਲਬ ਪਾਉਂਦੇ ਹੋ।
ਹਾਂਜੀ।
ਤੇ ਇੱਕ ਬਾਈ ਜਿਵੇਂ ਹੁਣ ਕਈ ਵਾਰੀ ਕਿਸੇ ਨੇ ਚੰਗੀ ਮੱਝ ਲੈਣੀ ਹੁੰਦੀ ਹੈ 20 ਲੀਟਰ ਵਾਲੀ ਜਾਂ ਉੱਪਰ ਵਾਲੀ, ਉਹ ਵੀ ਮਿਲ ਜਾਂਦੀ ਹੈ?
ਆਹ ਜੋੜਾ ਬੜਾ ਚੰਗਾ ਵੀਰੇ, ਕੁਆਲਿਟੀ ਵਾਲਾ।
ਜਿਵੇਂ ਹੁਣ ਇਹ ਖੜੀਆਂ ਹਨਾ, ਤੇ ਬਾਕੀ ਹਰੇਕ ਤਰ੍ਹਾਂ ਦੀ ਮਿਲ ਜਾਂਦੀ ਹੈ?
ਹਾਂ, ਹਰੇਕ ਤਰ੍ਹਾਂ ਦਾ ਮਾਲ ਆਉਂਦਾ।
ਕਈ ਵਾਰੀ ਕਿਸੇ ਨੇ ਘੱਟ ਪੈਸੇ ਵੀ ਲਾਉਣੇ ਹੁੰਦੇ ਆ ਨਾ।
ਲੱਖ ਤੋਂ ਲੈ ਕੇ ਵੀਰੇ 2, 2.5, 3 ਲੱਖ ਤੱਕ ਮੈਂ ਆ।
ਸਾਰੇ ਤਰ੍ਹਾਂ ਦੇ ਮਤਲਬ ਮਾਲ ਹੁੰਦਾ A to Z ਹਨਾ ਵੀ, ਕਿਉਂਕਿ ਕਿਉਂਕਿ ਹਰੇਕ ਦੀ ਅੱਡੋ ਅੱਡ ਡਿਮਾਂਡ ਹੁੰਦੀ ਹੈ ਨਾ।
ਲੈ ਲੱਗਦਾ।
ਠੀਕ ਹੈ।
ਗਰੀਬ ਬੰਦਾ ਦਾ ਲੱਖ ਦੇ ਪੜਤੇ ਵਾਲਾ।
ਸਹੀ ਗੱਲ ਆ।
ਮੈਂ ਲੈ ਲੈਂਦਾ, ਉਹੀ ਜਿਹੀ ਮਿਲ ਜਾਂਦੀ ਹੈ ਲੱਖ ਦੀ, ਇੱਕ 10, 15, 20 ਦੀ। ਤੇ ਕੋਈ ਕਹਿ ਦਿੰਦਾ ਮੈਂ 2 ਲੱਖ ਰੁਪਏ ਲਾਉਣਾ, ਮੈਂ ਤੇ 20 ਕਿਲੋ 20 ਮੈਂ
ਅੱਡੋ ਅੱਡ ਡਿਮਾਂਡ ਹੁੰਦੀ ਆ ਹਰੇਕ ਦੀ, ਹੈ ਨਾ? ਠੀਕ ਹੈ। ਤੇ ਬਈ ਇੱਕ ਵਾਰੀ ਆਪਦਾ ਐਡਰੈਸ ਤੇ ਕੰਟੈਕਟ ਨੰਬਰ ਬੋਲ ਦਿਓ।
ਮੇਰਾ ਨੰਬਰ ਹੈ 9878732010।
ਇੱਕ ਵਾਰੀ ਦੁਬਾਰੇ ਬੋਲ ਦਿਓ।
ਨੰਬਰ ਹੈ ਮੇਰਾ 9878732010।
ਠੀਕ ਹੈ ਜੀ।
ਨਾਮ ਹਰਜੀਤ ਸਿੰਘ।
ਠੀਕ ਹੈ ਜੀ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ, ਠੀਕ ਹੈ ਬਾਈ, ਧੰਨਵਾਦ। ਲਓ ਵੀ ਦੋਸਤੋ, ਡਿਟੇਲ ਆਪਾਂ ਸਾਰੇ ਪਸ਼ੂਆਂ ਦੀ ਲੈਤੀ ਆ ਤੇ ਤੋਰ ਕੇ ਤੁਹਾਨੂੰ ਤਾਂ ਨਹੀਂ ਦਿਖਾਏ ਕਿਉਂਕਿ ਪਸ਼ੂ ਬਾਹਲੇ ਸੀਗੇ ਤੇ ਹਜੇ ਪਸ਼ੂ ਹੋਰ ਵੀ ਆਈ ਜਾਂਦੇ ਆ ਤੇ ਥੋੜਾ ਜਿਹਾ ਬਾਈ ਬਿਜੀ ਸੀ, ਤਾਂ ਕਰਕੇ ਤੋਰ ਕੇ ਨਹੀਂ ਦਿਖਾਏ। ਤੇ ਇਦਾਂ ਹੀ ਤੁਹਾਨੂੰ ਆਪਾਂ ਸਾਰੇ ਦਿਖਾਤੇ ਹੈਗੇ। ਚੰਗੇ ਪਸ਼ੂ ਆ ਤੇ ਕੁਝ ਨਾਰਮਲ ਵੀ ਹੈਗੇ, ਸਾਰੇ ਤਰ੍ਹਾਂ ਦਾ ਹੀ ਮਾਲ ਆ। ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਲੈਤੀ ਆਪਾਂ ਤੇ ਬਾਈ ਨਾਲ ਤੁਸੀਂ ਗੱਲਬਾਤ ਕਰਕੇ ਤੇ ਪਸ਼ੂਆਂ ਨੂੰ ਖਰੀਦ ਸਕਦੇ ਹੋਗੇ। ਆ ਜਾਓ ਅੱਗੇ, ਚੰਗੇ ਪਸ਼ੂ ਤੁਹਾਨੂੰ ਹੋਰ ਦਿਖਾਉਣੇ ਆਪਾਂ। ਬਾਕੀ ਇੱਧਰ ਤੁਹਾਨੂੰ ਆਪਾਂ ਮੰਡੀ ਦਾ ਮਾਹੌਲ ਦਿਖਾ ਦਿੰਦੇ ਆ ਸਵੇਰ ਸਵੇਰ ਦਾ। ਪਸ਼ੂ ਪਹੁੰਚ ਚੁੱਕੇ ਆ, ਕਾਫੀ ਆਈ ਜਾਂਦੇ ਹੈਗੇ। ਆ ਇੱਕ ਗਾਂ ਖੜੀ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਤੁਹਾਨੂੰ ਅੱਗੇ ਹੋਰ ਵੀ ਦਿਖਾਉਨੇ ਆ। ਤੋਂ ਤੁਹਾਨੂੰ ਆਪਾਂ ਸਿਰੇ ਦੀ ਝੋਟੀ ਦਿਖਾਉਨੇ ਆ। ਕੱਦ ਕਾਠ ਦੇ ਵਿੱਚ ਵੀ ਬਹੁਤ ਆ ਗਈ ਤੇ ਸ਼ੌਕੀਨ ਵੀ ਬਹੁਤ ਆ ਗਈ। ਤੋਰ ਕੇ ਦਿਖਾਉਨੇ ਆ, ਬਾਅਦ ਚ ਆਪਾਂ ਡਿਟੇਲ ਲਵਾਂਗੇ। ਇਹਨੂੰ ਇੱਧਰ ਨੂੰ ਤੋਰ ਦੇ, ਤੁਰਦੀ ਨੂੰ ਚੈੱਕ ਕਰ ਲਿਓ। ਸਿੰਗਾਂ ਦੀ ਕੁਆਲਿਟੀ ਵੇਖੋ, ਕੱਦ ਕਾਠ ਵੀ ਬਹੁਤ ਆ, ਸ਼ੌਕੀਨ ਬਹੁਤ ਆ ਗਈ। ਦੇਖੋ, ਅਡਰ ਵੀ ਸਾਫ ਸੁਥਰਾ ਗਾ, ਯਾਨੀ ਕਿ ਪੂਰੀ ਟੌਪ ਦੀ ਝੋਟੀ ਆ। ਤੇ ਡਿਟੇਲ ਆਪਾਂ ਲੈਨੇ ਆ ਇਹਦੀ, ਕੀ ਡਿਟੇਲ ਆ, ਕੀ ਗੱਲਬਾਤ ਆ। ਤਾਜੀ ਸੂਈ ਵੀ ਹੈਗੀ ਤੇ ਤਿੰਨ ਚਾਰ ਇੱਧਰ ਲੈ ਕੇ ਆਇਆ ਬਾਈ। ਇਹਨਾਂ ਦੀ ਵੀ ਡਿਟੇਲ ਆਪਾਂ ਸਾਰੀਆਂ ਦੀ ਇਕੱਠੀਆਂ ਦੀ ਲਵਾਂਗੇ। ਕੇਰਾਂ ਤੁਹਾਨੂੰ ਆਪਾਂ ਅਡਰ ਦੁਬਾਰੇ ਦਿਖਾ ਦਿੰਦੇ ਹਾਂ। ਬਹੁਤ ਚੰਗਾ ਅਡਰ ਆ, ਸਪੇਸ ਬਹੁਤ ਹੈਗੀ ਥਣਾਂ ਦੇ ਵਿੱਚ। ਤੇ ਬਾਕੀ ਬਾਈ ਤੋਂ ਆਪਾਂ ਡਿਟੇਲ ਲੈਨੇ ਆਗੇ, ਕੀ ਡਿਟੇਲ ਹੈਗੀ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਆਪਣਾ ਨਾਂ ਤੇ ਐਡਰੈਸ ਦੱਸ ਦਿਓ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ, ਵਪਾਰ ਦਾ ਕੰਮ ਹੀ ਹੈ ਬਾਈ?
ਵਪਾਰ ਦਾ ਕੰਮ ਆ ਬਾਈ।
ਮੱਝਾਂ ਦਾ ਕੰਮ ਆ ਦਾ?
ਮਈਆਂ ਦਾ, ਮਈਆਂ ਦਾ।
ਕੱਲੀਆਂ ਮੱਝਾਂ ਦਾ?
ਹਾਂ।
ਠੀਕ
ਗਾਂ ਦਾ ਕੋਈ ਇੱਕ ਅੱਧੀ ਥਾਂ ਤੋਂ ਲੈ ਲੈਣੀ।
ਤੇ ਜਾਣੀ ਸਪੈਸ਼ਲ ਮੱਝਾਂ ਦਾ ਹੀ ਆ?
ਮਈਆਂ ਦੀ।
ਠੀਕ ਹੈ। ਤੇ ਜਿਹੜੀ ਬਾਈ ਆਪਾਂ ਇਹ ਸ਼ੌਕੀਨ ਝੋਟੀ ਤੋਰ ਕੇ ਦਿਖਾਈ ਆ?
ਦੋ ਦੰਦ ਆ ਮੂੰਹੋਂ ਬਾਈ।
ਮੂੰਹੋਂ ਦੋ ਦੰਦ ਹੀ ਆ?
ਹਾਂ।
ਠੀਕ ਆ। ਤੇ ਸੂਈ ਨੂੰ?
ਛੇਵਾਂ ਦਿਨ ਸੂਈ ਨੂੰ, 12 ਕਿਲੋ ਬੌਲਾ ਕੱਚੇ ਹਲੇ ਤਿਆਰ ਆ।
12 ਕਿਲੋ ਤਿਆਰ ਆ?
ਹਾਂ।
ਕਿੰਨਾ ਦੁੱਧ ਪਾ ਸਕਦੀ ਆ?
14-15 ਕਿਲੋ ਦੇ ਦੂਗਾ।
14-15 ਦੇ ਦੂਗੀ।
ਹਾਂ।
ਤੇ ਬੱਚਾ ਕੀ ਆ?
ਕੱਟਾ।
ਮਗਰ ਕੱਟਾ ਗਾ। ਠੀਕ ਆ। ਤੇ ਚੋਣ ਚਵਾ ਚ ਕਿਵੇਂ ਆ?
ਬਾਈ ਯਾਰ ਜਮਾ ਓਕੇ ਆ।
ਜਮਾ ਓਕੇ ਆ। ਠੀਕ ਆ। ਤੇ ਮੁੱਲ ਆਪਾਂ ਇਹਦਾ ਕਿੰਨਾ ਰੱਖਦੇ ਆ?
ਮੁੱਲ ਤਾਂ ਬਾਈ 2.5 ਲੱਖ ਰੁਪਏ ਦਾ।
2.5 ਲੱਖ ਕਰਦੇ ਆ।
ਹਾਂ।
ਕਿੰਨੇ ਦੀ ਦੇਣੀ ਆ?
2.30 ਦੀ ਦੇ।
2.30 ਦੀ। ਬਾਕੀ ਮੌਕੇ ਤੇ ਹੋ ਜੂ ਗੱਲਬਾਤ, ਹਨਾ?
ਜਿਹੜਾ ਕੋਈ ਆਊਗਾ ਤੇਰੀ ਵੀਡੀਓ।
ਠੀਕ ਆ। ਤੇ ਇੱਧਰ ਵੀ ਆਪਣੀਆਂ ਆ?
ਹਾਂ, ਆਪਣੀ ਨੇ ਵਿਚਾਰੇ।
ਠੀਕ ਆ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਝੋਟੀ ਤੋਰ ਕੇ ਦਿਖਾਉਨੇ ਆ। ਸਾਰੀਆਂ ਹੀ ਚੰਗੀਆਂ ਸਾਫ ਸੁਥਰੀਆਂ ਗਈਆਂ।
ਤਰੀਕ ਦੀ ਸੂਈ ਆ।
ਆਹ ਦੂਜੇ ਨੰਬਰ ਵਾਲੀ?
ਹਾਂ।
ਕਿੰਨੇ ਦਿਨ ਹੋ ਗਏ ਇਹਨੂੰ?
ਇਹ 22 ਤਰੀਕ ਦਾ ਅੱਠਵਾਂ ਦਿਨ।
ਠੀਕ ਆ, ਪਹਿਲਾਂ ਉਹ ਤੋਰ ਕੇ ਦਿਖਾ ਦੇ। ਲਓ ਵੀ ਦੋਸਤੋ, ਇਹਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਉਹ ਪਰਸੋਂ ਸੂਈ ਆ ਬਾਈ।
ਇਹ ਵੀ ਬਹੁਤ ਬਹੁਤ ਚੰਗੀ ਹੈਗੀ।
ਪਰਸੋਂ ਸੂਈ ਆ, ਬੱਚਾ ਦੇਖ ਲੈ ਜਾਏ
ਅਡਰ ਬਹੁਤ ਚੰਗਾ ਸਾਫ ਸੁਥਰਾ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਕੱਦ ਕਾਠ ਦਰਮਿਆਨੇ ਦੇ ਵਿੱਚ ਹੈਗੀ।
ਫੇਸ ਦੀ ਕੁਆਲਿਟੀ ਸੋਹਣੀ ਆ, ਸਿੰਗਾਂ ਦੀ ਪੂਰੀ ਸ਼ੌਕੀਨ ਆ ਗਈ। ਅਡਰ ਦੇਖੋ, ਅਡਰ ਬਹੁਤ ਸੋਹਣਾ ਹੈਗਾ, ਸਾਫ ਸੁਥਰਾ ਹੈਗਾ ਤੇ ਸਪੇਸ ਵੀ ਬਹੁਤ ਆ ਥਣਾਂ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਤੇ ਬੈਕ ਸਾਈਡ ਤੋਂ ਪਿੱਠ ਪੂਰੇ ਦੀ ਕੁਆਲਿਟੀ ਦੇਖ ਸਕਦੇ ਹੋ ਤੇ ਸਪੇਸ ਥਣਾਂ ਦੇ ਵਿੱਚ, ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਸਾਫ ਸੁਥਰਾ ਅਡਰ ਆ ਪੂਰਾ, ਤਾਜ਼ੀ ਸੂਈ ਆ। ਬੱਚਾ ਤੁਸੀਂ ਮੂਹਰੇ ਦੇਖ ਸਕਦੇ ਹੋ। ਤੇ ਇਹਦੀ ਆਪਾਂ ਡਿਟੇਲ ਬਾਈ ਤੋਂ ਪੁੱਛਦੇ ਹਾਂ। ਇਹਦੀ ਬਾਈ ਕੀ ਡਿਟੇਲ ਹੈਗੀ?
ਇਹ ਬਾਈ 2.30 ਦੀ ਦੇਣੀ ਆ, ਹਾਂ ਨਾ।
2.30 ਰੇਟ ਹੈਗਾ, ਮਾਣ ਤਾਣ ਹੋ ਜਾਊਗਾ।
ਹਾਂ ਬਸ ਮਾਨ ਤਾਂ ਨਹੀਂ ਕਰਾਂਗੇ ਮਾੜਾ।
ਕਿਹੜਾ ਸੂਆ ਸੂਈ ਵੀ ਆ ਇਹ?
ਦੂਜਾ ਸੂਆ ਬਾਈ, ਇਹ ਵੀ ਪਰਸੋਂ ਹੀ ਸੂਈ ਤਾਂ।
ਦੂਜਾ ਸੂਆ। ਕਿੰਨੇ ਦਿਨ ਹੋ ਗਏ? ਪਰਸੋਂ ਹੀ।
ਹਾਂ, ਹੁਣ ਇਹ ਥੱਲੇ 12 ਕਿਲੋ ਬੋਲਾ ਤਿਆਰ ਆ।
ਕਿੰਨਾ ਦੁੱਧ ਪਾ ਸਕਦੀ ਆ ਇਹ? 12 ਕਿਲੋ ਤਿਆਰ ਆ।
ਹਾਂ, ਇਹ ਦੇ ਦੂ ਬਾਈ 15-16 ਕਿਲੋ ਦੁੱਧ
ਕਿੰਨਾ ਦੇ ਦੂ ਹੋਰ? 15-16 ਕਿਲੋ ਖੁੱਲਾ ਦੇ ਦੂਗੀ। ਠੀਕ ਆ। ਬੱਚਾ ਤਾਂ ਕੱਟਾ ਹੈ ਨਾ, ਤਿੰਨਾਂ ਮਗਰ ਹੀ।
ਕੱਟੇ ਹੀ ਦੇ ਤਿੰਨਾਂ ਮਗਰ ਯਾਰ।
ਠੀਕ ਆ। ਚੋਣ ਚਵਾਜ ਕਿਵੇਂ ਆ ਇਹ?
ਬਾਈ ਗਾਰੰਟੀ ਹੋਊ ਚੋਣ ਚਵਾ ਦੀ, ਭਾਰ ਦੀ, ਥਣਾ ਦੀ ਆਪਣੀ ਗਾਰੰਟੀ ਆ।
ਠੀਕ ਆ। ਤੇ ਤੀਜੇ ਨੰਬਰ ਤੇ ਆ ਗਈ,
ਆ ਵੀ ਆ ਦੂਜਾ,
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ 8 ਦਿਨ ਹੋ ਗਏ, ਅੱਜ 22 ਤਰੀਕ ਦੀ ਸੂਈ ਆ।
22 ਤਰੀਕ ਦੀ ਸੂਈ ਆ। ਕੱਟਾ ਇਹਦੇ ਮਗਰ ਵੀ ਹੈ ਨਾ।
ਇਹਦੇ ਮਗਰ ਵੀ ਕੱਟਾ।
ਠੀਕ ਆ। ਕਿੰਨਾ ਹੁਣ ਤਿਆਰ ਹੋਊ ਦੁੱਧ?
ਇਹ 13 ਕਿਲੋ ਤੋਂ ਤਿਆਰ ਆ।
13 ਕਿਲੋ ਜਮਾ ਕੰਡੇ ਵਾਲਾ।
ਤਾਂ ਲੀਟਰ ਲਾ ਕੇ ਦਾਂਗੇ ਬਈ ਯਾਰ, ਆਪਾਂ ਉਹ ਕੰਮ ਨਹੀਂ ਹੈਗਾ ਕੋਈ ਕਹਿਣ ਕਹਾਉਣ ਵਾਲਾ। ਉਹ ਤੇ ਆਪਣੇ ਘਰੇ 4 ਟਾਈਮ ਚਲੋ, ਜੋ ਗੇਟੋਂ ਬਾਹਰ ਹੋਊਗੀ ਆਪਣੀ ਗਾਰੰਟੀ ਨਹੀਂ।
ਠੀਕ ਆ। ਵੀ ਘਰੋਂ ਮਤਲਬ ਹਰ ਪੱਖ ਤੋਂ ਤਸੱਲੀ ਤਸੱਲੀ ਕਰਕੇ ਲੈ ਜੇ ਹਨਾ।
ਹਾਂ, ਆਪਣੇ ਚਾਹੇ 10 ਜਾਂ 10 ਟਾਈਮ ਚੋਲੇ ਬੰਦਾ ਉਹ। ਹਾਂ ਹਾਂ, ਅੱਜ ਤੋਂ ਬਾਅਦ ਆਪਾਂ ਲਾਂਭਾ ਨਹੀਂ ਲੈਣਾ ਉਹ।
ਉਦੋਂ ਬਾਅਦ ਤਾਂ ਫਿਰ ਅਗਲੇ ਦੀ ਸੇਵਾ ਤੇ ਸਾਂਭ ਸੰਭਾਲ ਤੇ ਹੁੰਦਾ ਹਨਾ, ਕਈ ਵਾਰੀ ਉਹ ਓਪਰੇ ਦਾ ਵੀ ਹੋ ਜਾਂਦਾ ਹਨਾ।
ਹਾਂ ਹਾਂ, ਤੋਰ ਦੇ ਵੀ ਤੁਰਨ ਦੁਬਾਰੇ ਤੋਰ ਦੇ ਆਪ ਚੱਲ
ਤੋਰ ਦੇ ਇਹਨੂੰ, ਤੋਰ ਦੇ। ਚੋਣ ਚਵਾਚ ਕਿਵੇਂ ਆ ਇਹ?
ਬਈ। ਜਿਹੇ ਹੱਥਾਂ ਲੱਗਿਆ ਉਹੀ ਧਾਰ ਪੈਂਦੀ ਆ ਮੈਂ ਦੇ ਉਹ।
ਠੀਕ ਆ। ਤੇ
ਚਾਹੇ ਜਵਾਕ ਚੋਲੇ 7 ਸਾਲ ਦਾ, ਉਹ ਵੀ ਚੋਲੂ ਆਪਣੀਆਂ ਮਈਆਂ। ਆਪਾਂ ਮਾੜੀ ਮੈਂ ਨਹੀਂ ਲੈਂਦੇ, ਸਾਡਾ ਆਪ ਦਾ ਚੈਨਲ ਆ, ਅਸੀਂ ਆਪ ਦੇ ਚੈਨਲ ਤੇ ਵੇਚਦੇ ਹਾਂ।
ਠੀਕ ਆ। ਲਓ ਵੀ ਦੋਸਤੋ, ਇਹ ਵੀ ਚੰਗੀ ਆ, ਸਿੰਗਾਂ ਦੀ ਕੁਆਲਿਟੀ ਚੰਗੀ ਆ, ਕੱਦ ਕਾਠ ਦੇ ਵਿੱਚ ਵੀ ਚੰਗੀ ਆ।
ਬਾਤ 13 ਕਿਲੋ ਤੋਂ ਤਿਆਰ ਆ ਜਾਵਾਂ ਥੱਲੇ ਮੈਂ ਥੱਲੇ
13 ਕਿਲੋ ਦੁੱਧ ਤਿਆਰ ਆ ਬਾਈ ਕਹਿੰਦੇ। ਮੋੜ ਲਾ।
ਉਹ ਵੀ ਤੱਕ ਥੋੜੀ ਜਿਹੀ ਮੂੰਹ ਨੂੰ ਆ ਦੂਜਾ ਸੌ ਝੋਟੀ ਆ।
ਤੇ ਅਡਰ ਵੀ ਚੰਗਾ ਗਾ, ਧੱਕ ਥੋੜੀ ਜਿਹੀ ਮੂਹਰ ਨੂੰ ਆ ਲੇਵੇ ਦੀ, ਦੇਖ ਸਕਦੇ ਹੋ ਤੁਸੀਂ।
ਲੀਟਰ ਲਾ ਕੇ ਜਾਏਗਾ ਬਈ 13 ਕਿਲੋ ਤੋਂ ਝੋਟੀ ਥੱਲੇ। ਅੱਜ 8ਵਾਂ ਦਿਨ ਆ, ਮੈਲੇ ਚੱਲੀ ਨਹੀਂ ਝੋਟੀ, ਮੈਲੇ ਵੀ ਨਹੀਂ ਚੱਲੀ ਅਜੇ।
ਤੇ ਬਾਈ ਕਹਿੰਦੇ ਵੀ ਲੀਟਰ ਲਾ ਕੇ ਅਸੀਂ ਦੇ ਦਿਆਂਗੇ। ਮੈਲੇ ਦਾ ਹਜੇ ਘੱਟੋ ਘੱਟ 14-15 ਦਿਨਾਂ ਦਾ ਚੱਲੂਗਾ ਨਾ।
ਹਾਂ
ਠੀਕ ਆ। ਕਿੰਨਾ ਦੁੱਧ ਪਾ ਸਕਦੀ ਹੋਰ ਇਹ?
ਬਾਈ, 16-17 ਕਿਲੋ ਦੁੱਧ ਜੋ ਪਹਿਲਾਂ ਤਾਂ 13-14 ਕਿਲੋ ਦੁੱਧ ਮਾਲਕ ਨੇ ਦੱਸਣਾ, 15-16 ਕਿਲੋ ਤੇ ਖੁੱਲਾ ਚਾਹੀਦਾ।
ਖੁੱਲਾ ਦੇ ਦੂ ਹਨਾ।
ਹਾਂ,
ਬਾਕੀ ਚੰਗੀ ਆ ਕੱਦ ਕਾਠ ਦੇ ਵਿੱਚ ਹਨਾ। ਠੀਕ ਆ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਇਹ ਵੀ ਚੰਗੀ ਆ, ਨਾੜਾਂ ਨੂੜਾਂ ਚੰਗੀਆਂ, ਸਪੇਸ ਚੰਗੀ ਆ ਜੀ। ਇਹਦਾ ਮੁੱਲ ਬਾਈ ਕਿੰਨਾ ਗਾ? ਮੁੱਲ ਇਹਦਾ
ਇਹਦਾ ਮੁੱਲ ਬਾਈ ਯਾਰ ਜਿੰਨਾ ਮਰਜ਼ੀ ਕਰਾ ਲਾ, 1.80 ਦੀ ਹਾਂ ਨਹੀਂ ਹੈ।
1.80 ਦੀ ਹਾਂ ਨਹੀਂ ਆ।
ਹਾਂ,
ਠੀਕ ਆ। ਲਓ ਵੀ ਦੋਸਤੋ, ਤਿੰਨਾਂ ਦੀ ਡਿਟੇਲ ਤੁਹਾਨੂੰ ਆਪਾਂ ਲੈਤੀ ਹੈਗੀ ਤੇ ਮੰਡੀ ਤੇ ਵਿਕਦੀਆਂ ਤਾਂ ਠੀਕ ਆ, ਨਹੀਂ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋ, ਬਾਕੀ ਵਪਾਰ ਦਾ ਕੰਮ ਹੈਗਾ।
ਭਲੂਣ ਬੱਸੀ ਆ,
ਤੇ ਇੱਕ ਆ ਗਾਂ ਗਈ ਛੋਟੇ ਭਾ ਦੀ, ਦੇਖ ਸਕਦੇ ਹੋ। ਇਹਦੀ ਬਾਈ ਕੀ ਡਿਟੇਲ ਆ? ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਦੋ ਦੰਦ ਬੱਸੀ ਆ ਬਾਈ ਇਹ ਵੀ ਯਾਰ।
ਦੋ ਦੰਦ ਆ।
ਹਾਂ,
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਿਆ ਬਾਈ ਹਫਤਾ ਸੂਈ।
ਇੱਕ ਹਫਤਾ। ਬੱਚਾ ਦਾ ਬੱਚਾ ਲੱਗਦਾ ਹਨਾ।
ਹਾਂ, ਬੱਚਾ ਹੀ ਆ ਭਰਾ ਮੇਰਾ।
ਠੀਕ ਆ। ਕਿੰਨਾ ਹੁਣ ਦੁੱਧ ਹੋਊਗਾ?
15 ਕਿਲੋ ਤਾਂ ਤਿਆਰ ਆ।
ਹੁਣ ਤਿਆਰ ਆ।
ਹਾਂ ਬਾਈ ਯਾਰ, ਆਹ 5-4 ਦਿਨ 16-17 ਕਿਲੋ ਦੇ ਦੂਗਾ।
ਠੀਕ ਆ। ਵੱਧ ਸਕਦੀ ਆ, ਦੇ ਦੂਗੀ।
ਹਾਂ, ਮੈਲੇ ਇਹ ਵੀ ਨਹੀਂ ਚੱਲੀ ਜਾਏ।
ਤੇ ਹੈ ਕ੍ਰਾਸ ਦੇ ਵਿੱਚ ਆ ਨਾ।
ਹਾਂ, ਠੰਡੀ ਸੀ ਚਾਹੇ ਜਵਾਕ ਚੋਈ ਜਾਵੇ, ਨਿਆਣਾ ਪਾਉਣਾ ਪਾ ਲੈ, ਚਾਹੇ ਨਾ ਵੀ ਪਾਵੇ ਯਾਰ, ਇੰਨੀ ਗਰੰਟੀ ਹੈ।
ਚੋਣ ਚਵਾ ਕਿਵੇਂ ਆ? ਠੀਕ ਆ, ਜਮਾ ਓਕੇ ਆ। ਠੀਕ ਆ, ਸਾਫ ਸੁਥਰੀ ਆ।
ਹਾਂ,
ਠੀਕ ਆ। ਤੇ ਮੁੱਲ ਕਿੰਨਾ ਇਹਦਾ ਕਰਦੇ ਆਪਾਂ?
ਮੁੱਲ ਇਹਦਾ ਬਈ 52,000 50,000 ਦੀ ਦੇ ਦੇਣੀ ਆ, ਮਾਨਤਾਨ ਨਹੀਂ ਕਰਾਂਗੇ ਬਸ।
50 ਦੀ ਦੇਣੀ ਆ, ਵਿੱਚੋਂ ਮਾਨਤਾਨ ਹੋ ਜੂਗਾ ਨਾ?
ਹੈਂ? ਹਾਂ, ਮਾਨਤਾਨ ਕਰ ਦਾਂਗੇ।
ਠੀਕ ਆ। ਤੇ ਨਸਲ ਇਹ ਕਿਹੜੀ ਆ? ਕ੍ਰਾਸ ਚ ਪੈਂਦੀ ਆ ਨਾ?
ਟੌਪ ਪਿੰਡ ਭਰਾ ਆਪਦਾ ਪਿੱਛ ਦਾ ਲਈ ਆ, ਜਿਵੇਂ ਆਪਾਂ ਗਾਈਆਂ ਦਾ ਕੰਮ ਘੱਟ ਕਰਦੇ, ਮਈਆਂ ਹੀ ਲੈਂਦੇ ਆ, ਤੈਨੂੰ ਗੱਪ ਮਾਰੀ ਆਈ ਉਹ।
ਠੀਕ ਆ, ਠੀਕ ਠੀਕ ਆ। ਉਹ ਦੁੱਧ ਵਧੀਆ ਹੋਊ ਇਹਦਾ, ਸੰਘਣਾ ਹੋਊਗਾ।
ਹਾਂ, ਪਿੰਡੋਂ ਲਈ ਆਪਾਂ, ਕੋਈ ਬਾਹਰੋਂ ਨਹੀਂ ਲਈ
ਠੀਕ ਆ। ਤੇ ਬਈ ਇੱਕ ਵਾਰੀ ਨਾ ਆਪਣਾ ਨਾਂ, ਐਡਰੈਸ, ਕੰਟੈਕਟ ਨੰਬਰ।
ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨਾਂ ਲਖਵਿੰਦਰ ਆ।
ਹਾਂਜੀ ਹਾਂਜੀ, ਕੰਟੈਕਟ ਨੰਬਰ ਕਿਹੜਾ?
ਅੜੀਸਰ ਗੁਰਦੁਆਰੇ ਵਾਲਾ ਪਿੰਡ ਆ ਮੇਰਾ, ਅੜੀਸਰ ਗੁਰਦੁਆਰੇ ਵਾਲਾ।
ਧੌਲਾ ਉਹ ਮਸ਼ਹੂਰ ਆ ਹਨਾ।
ਹਾਂ, 7508883132, 7508883132।
ਠੀਕ ਆ। ਨੰਬਰ ਆਪਣਾ ਇੱਕ ਵਾਰੀ ਦੁਬਾਰੇ ਬੋਲ ਦਿਓ। ਠੀਕ ਆ। ਤੇ ਬਾਈ ਐਂ ਦਾ
ਘਰੇ ਵੀ ਹੁੰਦੇ ਨੇ ਆਪਣੇ ਕੋਲ 10 12, ਹਰ ਵਕਤ ਝੋਟੀਆਂ ਹੁੰਦੀਆਂ ਨੇ, ਹਰ ਵਕਤ ਉਹ ਮਰਜ਼ੀ ਹੈ 12, ਕੋਈ ਮਰਜ਼ੀ 12 ਮਹੀਨੇ 30 ਦਿਨ ਲੈਂਦੇ, ਪਹਿਲਾਂ ਦੂਜੇ ਹੀ ਆ ਬਸ, ਮੈਂ ਨਹੀਂ ਲੈਂਦੇ।
ਹਰ ਵਕਤ ਹੁੰਦੀਆਂ ਹੀ ਆ। ਠੀਕ ਆ, ਵੀ ਕੋਈ ਤੁਹਾਡੇ ਨਾਲ ਕੰਟੈਕਟ ਕਰਕੇ ਠੀਕ ਆ, ਸ਼ੌਕੀਨ ਲੈਂਦੇ ਹੋ।
ਹਾਂ, ਚੰਗੀ ਮੈਂ ਲੈਂਦੇ
ਠੀਕ ਆ। ਉਹ ਮਾਲ ਜਾਣੀ ਹਰੇਕ ਭਾਅ ਦੇ ਮਿਲ ਜਾਂਦਾ।
ਬਈ। ਮਾਲ ਤਾਂ ਤੂੰ ਆਪ ਹੀ ਲਾ ਥੋੜਾ ਯਾਰ, ਕਸਿਆ ਹੋਇਆ ਕੰਮ ਆ ਯਾਰ ਉਹ।
ਹਾਂ,
ਭਾਅ ਜ਼ਰੂਰ ਲੱਖੋਂ ਬਾਹਰ ਹੁੰਦੇ ਨੇ, ਪਰ ਹੁੰਦੀਆਂ ਪਹਿਲਾਂ ਦੂਜੀਆਂ ਹੀ ਚੰਗੀਆਂ, ਮਾੜੀ ਮੈਂ ਨਹੀਂ ਲੈਂਦੇ।
ਹੁੰਦੀਆਂ ਚੰਗੀਆਂ ਨੇ। ਠੀਕ ਆ,
ਹਰ ਵਕਤ 10 ਮਹੀਨੇ ਆਪਣੇ ਘਰੇ ਹੁੰਦੀਆਂ ਨੇ।
ਠੀਕ ਆ, ਵੀ ਕੋਈ ਤਸੱਲੀ ਕਰਕੇ ਲਿਜਾ ਸਕਦਾ।
ਹਾਂ, ਦੋ ਡੰਗ ਚਲੋ ਆਪਣੇ ਘਰੇ ਤਿੰਨ, ਪਰ ਬਾਅਦ ਚ ਲਾਂਭਾ ਨਹੀਂ ਲੈਣਾ ਆਪਾਂ।
ਠੀਕ ਆ, ਵੀ ਬਾਅਦ ਚ ਲਾਂਭਾ ਨੀ ਲੈਣਾ, ਵੀ ਕੇਰਾਂ ਤਸੱਲੀ ਕਰਕੇ ਲੈ ਜਾਓ ਹਨਾ।
ਹਾਂ, ਮਗਰੋਂ ਘਰੇ ਜਾ ਕੇ ਅਗਲਾ ਕਰੀ ਜਾਂਦਾ ਨਾ ਸਾਡੇ ਬਈ ਦੁੱਧ ਨਹੀਂ ਵਧੀਆ ਯਾਰ, ਉਹ ਤਾਂ ਆਪਣੇ ਕੀ ਕਰਿਆ ਬਈ ਯਾਰ।
ਠੀਕ ਆ, ਠੀਕ ਆ ਬਾਈ। ਉਹ ਤਾਂ ਸੇਵਾ ਤੇ ਹੁੰਦਾ ਨਾ, ਪਸ਼ੂ ਓਪਰਾ ਵੀ ਕਰ ਜਾਂਦਾ ਹਨਾ, ਸਾਂਭ ਸੰਭਾਲ ਤੇ ਵੀ ਹੁੰਦਾ ਵਾ।
ਹਾਂ ਹਾਂ, ਇਹ ਤਾਂ ਕੁੱਤਾ ਵਾਂਗੂ ਪਾਲਦੇ ਆ ਉਹ।
ਠੀਕ ਆ ਬਾਈ, ਧੰਨਵਾਦ ਬਾਈ। ਲਓ ਵੀ ਦੋਸਤੋ, ਕੰਟੈਕਟ ਕਰ ਸਕਦੇ ਹੋ ਤੁਸੀਂ ਬਾਈਆਂ ਦੇ ਨਾਲ ਤੇ ਡਿਟੇਲ ਤੁਹਾਨੂੰ ਆਪਾਂ ਸਾਰੀ ਲੈ ਕੇ ਦੇਤੀ ਹੈਗੀ। ਤੇ ਆਹ ਝੋਟੀਆਂ ਚੰਗੀਆਂ ਗੀਆਂ, ਆਹ ਝੋਟੀ ਬਹੁਤ ਚੰਗੀ ਆ ਤੇ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਸੀਗੀ ਆਪਾਂ, ਇਹ ਵੀ ਬਹੁਤ ਚੰਗੀ ਹੈਗੀ।
ਬਾਅਦ।
ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।